ਅ, ਸਰ, ਯੁੱਧ ਨਸ਼ਾ ਵਿਰੁੱਧ ਅੱਜ ਚੈਕਿੰਗਾਂ ਕੀਤੀਆਂ ਗਈਆਂ ਨੇ ਵੱਖ ਵੱਖ ਥਾਵਾਂ ਤੇ, ਤੇ ਕਿੱਥੇ ਕਿੱਥੇ ਗਏ?
ਅੱਜ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਮੁਹਿੰਮ ਦੌਰਾਨ ਸਾਡੇ ਅੱਜ ਹੀ ਸਾਡਾ ਜੀ ਟੀਮ ਨੇ, ਭਵਾਨੀਗੜ੍ਹ ਟੀਮ ਨੇ ਅਹ ਖੇੜੀ ਗਿੱਲਾਂ ਪਿੰਡ ਦੇ ਵਿੱਚ ਵੀ ਸਰਚ ਕੀਤੀ ਹੈ। ਜਿਹੜੇ ਸਾਡੇ ਸਸਪੈਕਟ ਨੇ, ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਦੇ ਸਾਡੇ ਕੋਲ ਰਿਕਾਰਡ ਹੈ। ਅਸੀਂ ਉਹਨਾਂ ਸਾਰੀਆਂ ਦੀ ਮਤਲਬ ਘਰਾਂ ਦੀ ਬਹੁਤ ਬਰੀਕੀ ਨਾਲ ਚੈਕਿੰਗ ਕੀਤੀ ਹੈ। ਅਸੀਂ ਉਹਨਾਂ ਦੇ ਕਿਹੜੇ ਕਿਹੜੇ ਵਹੀਕਲ ਯੂਜ਼ ਕਰਦੇ ਨੇ, ਕਿਹੜੇ ਮੋਬਾਈਲ ਨੇ, ਕਿਹੜੀ ਜਾਇਦਾਦ ਵਗੈਰਾ, ਉਹ ਸਾਰੇ ਚੀਜ਼ਾਂ ਰਿਕਾਰਡ ਜਿਹੜਾ ਹੈ ਅਸੀਂ ਉਹ ਅੱਜ ਦਿੱਤਾ ਗਿਆ ਉਹਨਾਂ ਤੋਂ। ਤੇ ਉਸ ਤੋਂ ਇਲਾਵਾ ਅਸੀਂ ਬੱਸ ਸਟੈਂਡ ਭਵਾਨੀਗੜ੍ਹ ਵਿਖੇ ਵੀ ਮਤਲਬ ਜਿਹੜੀਆਂ ਗੱਡੀਆਂ ਆ ਰਹੀਆਂ ਨੇ, ਜਾ ਰਹੀਆਂ ਨੇ, ਬੱਸਸ ਆ ਰਹੀਆਂ ਨੇ, ਉਹਨਾਂ ਜਿਹੜੇ ਬੰਦੇ ਆ ਰਹੇ ਨੇ, ਸ਼ੱਕੀ ਵਿਅਕਤੀ ਨੂੰ ਅਸੀਂ ਜਿਹੜੇ ਸਾਨੂੰ ਸ਼ੱਕ ਦੇ ਦਾਇਰੇ 'ਚ ਲੱਗਦੇ ਆ, ਉਹਨਾਂ ਨੂੰ ਵੀ ਅਸੀਂ ਰੋਕ ਕੇ ਬੜੀ ਬਰੀਕੀ ਨਾਲ ਚੈਕਿੰਗ ਕੀਤੀ ਗਈ ਹੈ। ਤੇ ਮੈਂ ਇਹ ਸਾਰਿਆਂ ਨੂੰ ਸੰਦੇਸ਼ ਦੇਣਾ ਚਾਹੁੰਦਾ, ਜਿਹੜੇ ਲੋਕ ਨੇ ਵੀ ਉਹਨਾਂ ਦੇ ਪਬਲਿਕ ਨੂੰ ਸੰਦੇਸ਼ ਦੇਣਾ ਚਾਹੁੰਦਾ ਵੀ ਉਹ ਸਾਡਾ ਵੱਧ ਤੋਂ ਵੱਧ ਇਸ ਮੁਹਿੰਮ 'ਚ ਸਾਡਾ ਸਹਿਯੋਗ ਦੇਣ ਤੇ ਮਾੜੇ ਜਿਹੜੇ ਲੋਕ ਨੇ, ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਲਈ ਮੇਰੀ ਚੇਤਾਵਨੀ ਹੈ ਕਿ ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। Thank you.